ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਰਾਤ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਕਈ ਪੰਜਾਬ ਦੇ ਵਿੱਚ ਹੁਣ ਹੋਰ ਹੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਲੱਖਾ ਸਿੰਘ ਸਿਧਾਣਾ ਨੂੰ ਕਿਉਂ ਡਿਟੇਨ ਕੀਤਾ ਗਿਆ ਤੇ ਜਿਸ ਨੂੰ ਲੈ ਕੇ ਲਗਾਤਾਰ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਸੀ ਤੇ ਹੁਣ ਅਮਿਤੋਜ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕਿਹਾ ਹੈ ਕਿ ਰਾਤ ਮੇਰੀ ਪ੍ਰਸ਼ਾਸਨ ਦੇ ਨਾਲ, ਪੁਲਿਸ ਪ੍ਰਸ਼ਾਸਨਾਂ ਦੇ ਨਾਲ ਜਿਹੜੀ ਕਿ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਲੱਖਾ ਸਿੰਘ ਸਿਧਾਣਾ ਨੂੰ ਕਿਉਂ ਡਿਟੇਨ ਕੀਤਾ ਗਿਆ ਤੇ ਇਸ ਦੇ ਪਿੱਛੇ ਕੀ ਕਾਰਨ ਰਹੇ ਨੇ ਤੇ ਉਹਨਾਂ ਦੇ ਵੱਲੋਂ ਕੱਲੀ ਕੱਲੀ ਗੱਲ ਆ ਜਿਹੜੀ ਕਿ ਦੱਸੀ ਗਈ। ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲੱਖਾ ਸਿੰਘ ਸਿਧਾਣਾ ਨੂੰ ਕੁਝ ਵੀ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਇਸ ਨੂੰ ਲੈ ਕੇ ਅਸੀਂ ਹੋਰ ਵੀ ਵੱਡਾ ਸੰਘਰਸ਼ ਕਰਾਂਗੇ ਤੇ ਜੇਕਰ ਲੱਖਾ ਸਿੰਘ ਸਿਧਾਣਾ ਦੇ ਲਈ ਸਾਨੂੰ ਇੱਕ ਹੋਣਾ ਪਿਆ, ਸੰਘਰਸ਼ ਕਰਨਾ ਪਿਆ ਤਾਂ ਅਸੀਂ ਤਿਆਰ ਰਹਾਂਗੇ। ਤੇ ਜਿਸ ਤੋਂ ਬਾਅਦ ਅਮਿਤੋਜ ਮਾਨ ਦੇ ਵੱਲੋਂ ਜਿਹੜੇ ਕਿ ਵੱਡੇ ਖੁਲਾਸੇ ਕੀਤੇ ਗਏ, ਲੱਖਾ ਸਿੰਘ ਸਿਧਾਣਾ ਨੂੰ ਕਿਉਂ ਡਿਟੇਨ ਕੀਤਾ ਗਿਆ ਇਸ ਦੇ ਬਾਰੇ ਪੂਰੀ ਜਾਣਕਾਰੀ ਹੈ ਜਿਹੜੀ ਕਿ ਦਿੱਤੀ ਗਈ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਘਟਨਾ ਇਹ ਸੀ, ਜਦ ਕਿ ਮੈਨੂੰ ਵੀ ਉਹਦਾ ਲੱਖੇ ਦਾ ਪਹਿਲਾਂ ਫੋਨ ਆਇਆ ਸੀ। ਮੈਂ ਇੱਥੇ ਕੁਝ ਬੰਦੇ ਬੈਠੇ ਹੋਏ ਸੀ, ਅਸੀਂ ਕੋਈ ਡਿਸਕਸ ਕਰ ਰਹੇ ਸੀ ਕੁਝ ਮੁੱਦਿਆਂ ਬਾਰੇ ਤੇ ਉਹਦੀ ਡਿਟੇਲਿੰਗ ਬਾਰੇ, ਕਿ ਮੈਨੂੰ ਉਹਦਾ ਫੋਨ ਆਇਆ ਕੱਲ੍ਹ ਦੀ ਕੁਝ ਮੁਲਾਕਾਤ ਬਾਰੇ ਕਿ ਇੱਕ ਦੋ ਗੱਲਾਂ ਸੀ ਉਹਨੇ ਦੱਸੀਆਂ ਮੈਨੂੰ, ਤਾਂ ਮੈਂ ਕਿਹਾ ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਤਾਂ ਮੇਰੇ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ 9:30 ਦੇ ਕਰੀਬ ਉਹ ਪਟਿਆਲੇ ਤੋਂ ਆਪਦੇ ਪਿੰਡ ਜਾ ਰਿਹਾ ਸੀ, ਜਿਹੜੀ ਮੇਨ ਰੋਡ ਹੈ ਪਟਿਆਲਾ ਤੋਂ ਬਠਿੰਡਾ ਰੋਡ, ਉਹਦੇ ਤੇ ਜਾਂਦਿਆਂ ਹੋਇਆਂ ਉਹਦੇ ਨਾਲ ਦੋ ਗਾਰਡ ਨੇ ਉਹਦੇ, ਇੱਕ ਆਕਾਸ਼ ਹੈ ਸਾਡਾ ਹੀ ਮੁੰਡਾ ਤੇ ਨਾਲ ਲੱਖਾ ਹੈ। ਪਿੱਛੋਂ ਇੱਕ ਗੱਡੀ ਆ ਰਹੀ ਹੈ ਜਿਹੜੀ ਉਹਨਾਂ ਨੂੰ ਲਾਈਟਸ ਦੇ ਰਹੀ ਆ, ਹਾਰਨ ਮਾਰ ਰਹੀ ਆ ਵਾਰ-ਵਾਰ, ਜਦਕਿ ਇੱਕ ਪਾਸੇ ਟਰੱਕ ਜਾ ਰਹੇ ਨੇ, ਉਹ ਜਾ ਰਹੇ ਨੇ, ਤਾਂ ਉਹ ਉੱਥੇ ਉਹਨੂੰ ਉਹ ਜਗ੍ਹਾ ਤਾਂ ਦੇ ਨਹੀਂ ਸਕਦਾ। ਔਰ ਵੈਸੇ ਵੀ ਕਿਹੜੀ ਗੱਲ ਹੈ, ਕੋਈ ਸਾਇਰਨ ਨਹੀਂ ਵੱਜ ਰਿਹਾ, ਕੋਈ ਐਂਬੂਲੈਂਸ ਨਹੀਂ, ਐਡੀ ਕੀ ਜਾਨ ਨਿਕਲਦੀ ਸੀ। ਉਹਨੇ ਅੱਗੇ ਜਾ ਕੇ ਜਦੋਂ ਜਗ੍ਹਾ ਦਿੱਤੀ ਔਰ ਉਹ ਅੱਗੇ ਨਿਕਲੇ ਤਾਂ ਉਹ ਇੱਕ ਗਾਲ ਹੀ ਹੁੰਦੀ ਹੈ, ਮਿਡਲ ਫਿੰਗਰ ਵਿਖਾ ਕੇ ਉਹ ਲੰਘ ਗਏ ਅੱਗੇ, ਇੱਕ ਤਰ੍ਹਾਂ ਦੀ ਅੰਗਰੇਜ਼ੀ ਚ ਗਾਲ ਹੁੰਦੀ ਹੈ। ਇਹਨਾਂ ਨੇ ਕਿਹਾ ਯਾਰ ਇਹ ਕੋਈ ਤਰੀਕਾ ਹੋਇਆ, ਇੱਕ ਪਾਸੇ ਤਾਂ ਇੰਨੇ ਹਾਰਨ ਮਾਰ ਰਿਹਾ, ਆਹ ਕਰ ਰਿਹਾ, ਨਾਲ ਇਹਦੇ ਗਾਰਡ ਹੈ, ਕਿ ਆਪਾਂ ਇਹਨੂੰ ਪੁੱਛੀਏ ਤਾਂ ਸਹੀ ਕੀ ਮਸਲਾ ਹੈ, ਤੂੰ ਆਪ ਜਾਂਦਾ ਜਾਂਦਾ ਆਹ ਕੀ ਕਰ ਗਿਆ ਸਾਨੂੰ। ਜਦੋਂ ਇਹ ਪਿੱਛੇ ਗਏ ਔਰ ਇਹਨਾਂ ਨੇ ਅੱਗੇ ਜਾ ਕੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਪਹਿਲਾਂ ਤਾਂ ਗੱਡੀ ਮਾਰੀ ਵਿੱਚ ਔਰ ਫਿਰ ਗੱਡੀ ਭਜਾ ਕੇ ਲੈ ਗਿਆ ਅੱਗੇ। ਇਹ ਉਹਦੇ ਪਿੱਛੇ ਪਿੱਛੇ ਗਏ ਤਾਂ ਉਹ ਅੱਗੇ ਜਾ ਕੇ, ਉਹ ਮੈਂ ਗੱਡੀ ਦਾ ਨੰਬਰ ਵੀ ਤੁਹਾਨੂੰ ਦੱਸ ਦਿਆਂ, ਮੈਂ ਕੱਢ ਕੇ ਰੱਖਿਆ ਹੋਇਆ ਹੈ, ਜਿਹੜੀ ਉਹਨਾਂ ਦੀ ਗੱਡੀ ਸੀਗੀ PB 73A 5676, ਇਹ ਉਹਨਾਂ ਦੀ ਗੱਡੀ ਦਾ ਨੰਬਰ ਸੀ, ਸ਼ਾਇਦ ਕਰੇਟਾ ਗੱਡੀ ਸੀਗੀ ਉਹਨਾਂ ਕੋਲੇ, ਜਿਹੜੇ ਉਹਨਾਂ ਨਾਲ ਇਹ ਕਰਕੇ ਗਏ ਨੇ। ਅੱਗੇ ਜਾ ਕੇ ਉਹ ਇੱਕ ਜਗ੍ਹਾ ਹੈ ਹੰਡਾਇਆ, ਨਹੀਂ ਹੰਡਾਇਆ, ਇਹ ਪੁਲਿਸ ਚੌਕੀ ਆ ਉੱਥੇ, ਉਹ ਉੱਥੇ ਚਲੇ ਜਾਂਦੇ ਨੇ, ਇਹ ਪਿੱਛੇ ਚਲੇ ਜਾਂਦੇ ਨੇ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਉਸ ਗੱਡੀ ਤੋਂ ਦੋ ਜਣੇ ਉਤਰਦੇ ਨੇ, ਇੱਕ ਪੁਲਿਸ ਮੁਲਾਜ਼ਮ ਹੈ, ਇੱਕ ਕੋਈ ਹੋਰ ਸੀਗਾ, ਸਿਵਲ ਮਹਿਕਮੇ ਦਾ ਕੋਈ ਬੰਦਾ ਸੀ, ਦੋਨੇ ਸ਼ਰਾਬੀ ਸੀ। ਇਹ ਜਦੋਂ ਉਹਨਾਂ ਦੇ ਪਿੱਛੇ ਚਲੇ ਜਾਂਦੇ ਨੇ, ਉੱਥੇ ਬਹਿਸ ਮੁਬਾਹਸਾ ਸ਼ੁਰੂ ਹੋ ਜਾਂਦੀ ਹੈ, ਚੌਂਕੀ ਦੇ ਵੀ ਬੰਦੇ ਨੇ। ਔਰ ਫਾਈਨਲੀ, ਕਿਉਂਕਿ ਇਹਨਾਂ ਦੇ ਨਾਲ ਵੀ ਗਾਰਡ ਸੀ, ਲੱਖਾ ਸਿੰਘ ਸਿਧਾਣਾ ਹੈ, ਜਾਣਦੇ ਵੀ ਸਾਰੇ ਨੇ, ਤਾਂ ਫਾਈਨਲੀ ਉਸ ਬੰਦੇ ਨੇ ਕਿਹਾ ਜੀ ਸਾਥੋਂ ਗਲਤੀ ਹੋ ਗਈ, ਮਾਫੀ ਮੰਗੀ। ਤੇ ਇਹਨਾਂ ਨੇ ਕਿਹਾ ਚੱਲ ਠੀਕ ਹੈ ਯਾਰ, ਮਾਫੀ ਮੰਗ ਲਈ, ਇਹਨੂੰ ਅਕਲ ਆ ਗਈ। ਨਾਲ ਜੋ ਵੀ ਇਹਨਾਂ ਨੇ ਕਹਿਣਾ ਸੀ ਕਿ ਸ਼ਰਾਬ ਪੀ ਕੇ ਗੱਡੀ ਆਏ ਨਹੀਂ ਕਰਨਾ ਤੇ ਸੌਰੀ ਸੌਰੀ, ਅੱਗੇ ਤੋਂ ਨਹੀਂ, ਗਲਤੀ ਹੋ ਗਈ। ਇਹ ਆਏ ਤਾਂ ਨਾਲ ਬੈਠੇ ਮੁੰਡਿਆਂ ਨੇ ਕਿਹਾ ਕਿ ਭਾਈ ਇਹ ਚੌਂਕੀ ਵਾਲੇ ਆ, ਪਤਾ ਨਹੀਂ ਕੀ ਹੁੰਦਾ, ਤੁਸੀਂ ਇਨਫੋਰਮ ਜ਼ਰੂਰ ਕਰ ਦਿਓ। ਤਾਂ ਲੱਖੇ ਨੇ ਖੁਦ ਇਨਫੋਰਮ ਕੀਤਾ ਹੈ ਸੀਆਈਏ ਸਟਾਫ ਦੇ ਬੰਦੇ ਨੂੰ ਉੱਥੇ ਜਿਹੜਾ ਹੈੱਡ ਹੈ, ਐਸਪੀ ਨੂੰ, ਔਰ ਇਹਨਾਂ ਦਾ ਜਿਹੜਾ ਹੈੱਡਕੁਆਰਟਰ ਹੈ ਪੁਲਿਸ ਦਾ ਉਹਨੂੰ, ਤਿੰਨ ਥਾਵਾਂ ਤੇ ਉਹਨੇ, ਈਵਨ ਐਸਐਸਪੀ ਸਾਹਿਬ ਨੂੰ, ਸਰਫਰਾਜ਼ ਆਲਮ ਸਾਹਿਬ ਨੂੰ, ਉਹਨਾਂ ਨੂੰ ਵੀ ਇਨਫੋਰਮ ਕਰਤਾ ਕਿ ਆ ਹੋਇਆ ਹੈ। ਉਹ ਆਂਹਦੇ ਠੀਕ ਹੈ ਜੀ। ਇਸ ਤੋਂ ਬਾਅਦ ਇਹ ਅੱਗੇ ਜਾਂਦੇ ਨੇ ਤਾਂ ਤਪਾ ਉੱਥੇ ਇੱਕ ਨਾਕਾ ਲੱਗਿਆ ਹੋਇਆ ਸੀ ਔਰ ਇਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਜਿਹਦੀ ਤੁਸੀਂ ਵੀਡੀਓ ਵੀ ਦੇਖੀ ਹੈ, ਜਿੱਥੇ ਇਹਨਾਂ ਦੀ ਵੀਡੀਓ ਬੰਦ ਕਰ ਦਿੱਤੀ ਗਈ ਹੈ ਔਰ ਇਹਨਾਂ ਨੂੰ ਡਿਟੇਨ ਕਰ ਲਿਆ, ਅਰੈਸਟ ਕਰ ਲਿਆ ਨਹੀਂ ਕਹੂੰਗਾ, ਡਿਟੇਨ ਕਰ ਲਿਆ। ਇਹ ਘਟਨਾ ਹੋਈ ਹੈ। ਉਸ ਤੋਂ ਬਾਅਦ ਮੈਨੂੰ ਕਾਲਾਂ ਆਈਆਂ, ਮੈਂ ਆਪਦੇ ਵੱਲੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਫਿਰ ਮੈਂ ਉਹਨਾਂ ਤੋਂ ਹੀ ਨੰਬਰ ਮੰਗਾਇਆ ਉੱਥੋਂ ਦੇ ਐਸਐਸਪੀ ਸਾਹਿਬ ਦਾ, ਕਿਉਂਕਿ ਮੈਨੂੰ ਲੱਗਿਆ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਜੋ ਰਿਸਪੌਂਸੀਬਲ ਅਥਾਰਟੀ ਹੈ ਉੱਥੋਂ ਦੀ, ਉਹਨਾਂ ਨਾਲ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਉਹ ਕੀ ਕਰ ਰਹੇ ਨੇ ਔਰ ਉਹ ਕਿਉਂ ਕਰ ਰਹੇ ਨੇ। ਮੇਰੀ ਹੁਣੇ ਥੋੜੀ ਦੇਰ ਪਹਿਲਾਂ, ਕਿਉਂਕਿ ਮੈਂ ਉਹਨਾਂ ਨੂੰ ਕਾਲ ਕੀਤਾ, ਉਹਨਾਂ ਨੇ ਚੱਕਿਆ ਨਹੀਂ, ਡੈਫੀਨਿਟਲੀ ਮੇਰਾ ਨੰਬਰ ਨਹੀਂ ਹੋਊਗਾ ਉਹਨਾਂ ਕੋਲੇ, ਤਾਂ ਮੈਂ ਇੱਕ ਮੈਸੇਜ ਡਿਟੇਲ 'ਚ ਲਿਖ ਕੇ ਭੇਜਿਆ ਐਸਐਸਪੀ ਸਾਹਿਬ ਨੂੰ। ਉਸ ਤੋਂ ਬਾਅਦ ਮੈਂ ਦੁਬਾਰਾ ਕਾਲ ਕੀਤੀ ਤਾਂ ਉਹਨਾਂ ਨੇ ਫੋਨ ਚੱਕਿਆ ਔਰ ਬੜੀ ਰਿਸਪੈਕਟ ਨਾਲ, ਬਹੁਤ ਹੀ ਹੰਬਲ ਤਰੀਕੇ ਨਾਲ ਉਹਨਾਂ ਨੇ ਮੈਨੂੰ ਘਟਨਾ ਦੱਸੀ ਕਿ ਜੋ ਤੁਸੀਂ ਘਟਨਾ ਦੱਸ ਰਹੇ ਹੋ, ਇਹ ਮੈਨੂੰ ਵੀ ਦੱਸੀ ਹੈ ਉਹਨਾਂ ਨੇ, ਲੱਖਾ ਸਿੰਘ ਹੋਰਾਂ ਨੇ। ਔਰ ਅਸੀਂ ਹੁਣ ਜਿਹੜੇ ਉਹ ਦੋ ਬੰਦੇ ਸੀਗੇ, ਇੱਕ ਪੁਲਿਸ ਮੁਲਾਜ਼ਮ, ਇੱਕ ਕੋਈ ਹੋਰ, ਉਹਨਾਂ ਦਾ ਮੁਲਾਹਜ਼ਾ ਵੀ ਕਰਾ ਰਹੇ ਹਾਂ, ਸ਼ਰਾਬ ਵਾਲੀ ਪੀਤੀ ਹੈ ਜਾਂ ਨਹੀਂ ਪੀਤੀ ਹੈ ਵਗੈਰਾ ਵਗੈਰਾ। ਔਰ ਉੱਥੇ ਜਿਹੜੀਆਂ ਹੰਡਿਆਇਆ ਪੁਲਿਸ ਸਟੇਸ਼ਨ ਹੈ, ਉੱਥੋਂ ਦੀਆਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹਾਂ। ਸਾਡਾ ਡੀਐਸਪੀ, ਮੈਂ ਨਾਮ ਭੁੱਲ ਗਿਆ, ਮੈਨੂੰ ਐਸਐਸਪੀ ਸਾਹਿਬ ਨੇ ਦੱਸਿਆ ਸੀ ਉਹਨਾਂ ਦਾ, ਆਪਣੇ ਸਿੰਘ ਸਾਹਿਬ ਨੇ ਕੋਈ ਲਖਵੀਰ ਸਿੰਘ ਜਾਂ ਕੋਈ ਨਾਮ ਉਹਨਾਂ ਦਾ, ਡੀਐਸਪੀ ਸਾਹਿਬ, ਉਹ ਆਂਹਦੇ ਆਲਰੇਡੀ ਉੱਥੇ ਮੌਕੇ ਤੇ ਨੇ, ਉਹ ਸਾਰੀ ਤਫਤੀਸ਼ ਹੁਣੇ ਹੀ ਕਰ ਲੈਣਗੇ, ਹੁਣੇ। ਔਰ ਜੇ ਸਾਡੇ ਉਹਨਾਂ ਬੰਦੇ ਨੇ ਸ਼ਰਾਬ ਪੀਤੀ ਔਰ ਉਹ ਹੈ ਜੋ ਜਿਵੇਂ ਦੱਸਿਆ ਲੱਖੇ ਹੋਰਾਂ ਨੇ, ਜਿਹੜੇ ਕਿ ਉਹਨਾਂ ਨੂੰ ਕਲੀਅਰ ਆ, ਉਹਨਾਂ ਨੇ ਤਾਂ ਤੁਹਾਨੂੰ ਮੈਂ ਕਹਾਣੀ ਦੱਸ ਹੀ ਦਿੱਤੀ ਸਾਰੀ, ਤਾਂ ਉਹਨਾਂ ਤੇ ਕਾਰਵਾਈ ਹੋਊਗੀ।
ਬਾਕੀ ਜੋ ਇਹਨਾਂ ਬਾਰੇ ਕੁਝ ਕਿਹਾ ਗਿਆ ਹੈ, ਮੈਂ ਕਿਹਾ ਇਹਨਾਂ ਬਾਰੇ ਕੀ ਗੱਲ ਆ? ਉਹਦੇ ਕੁਝ ਇਹਨਾਂ ਦੇ ਵੀਡੀਓ ਦੇ ਦੌਰਾਨ ਇਹਨਾਂ ਨੇ ਨਾਮ ਬੋਲੇ ਨੇ ਜਾਂ ਕੁਝ ਕਿਹਾ ਹੈ, ਅਸੀਂ ਉਹਨੂੰ ਵੀ ਫਾਈਂਡ ਆਊਟ ਕਰ ਰਹੇ ਹਾਂ ਕਿ ਉਹ ਕੀ ਗੱਲ ਹੈ। ਤਾਂ ਆਂਦੇ ਹੁਣੇ ਹੀ ਉਹਦਾ ਅਸੀਂ ਕਰ ਦਿਆਂਗੇ, don't worry about. ਔਰ ਜੋ ਮੈਨੂੰ ਉਹਨਾਂ ਦੀ ਟੋਨ ਔਰ ਜਿਸ ਤਰ੍ਹਾਂ ਉਹਨਾਂ ਨੇ ਬੜੇ ਤਮੀਜ਼ ਨਾਲ, ਤਹਿਜ਼ੀਬ ਨਾਲ ਗੱਲ ਕੀਤੀ ਹੈ, ਮੈਂ ਕਿਹਾ ਠੀਕ ਹੈ ਜੀ। ਮੈਂ ਉਹਨਾਂ ਨੂੰ ਸਿਰਫ ਇੱਕ ਰਿਕੁਐਸਟ ਕੀਤੀ ਹੈ ਕਿ ਮੰਨ ਲਓ ਜੇ ਤੁਹਾਡੀ ਇਹ ਤਫਤੀਸ਼ ਹੈ ਜਿਹੜੀ ਇਹ ਕੱਲ ਤੇ ਚਲੀ ਜਾਂਦੀ ਕਿਸੇ ਰੀਜ਼ਨ ਕਰਕੇ, ਜਦ ਕਿ ਉਹਨਾਂ ਦਾ ਮੁਲਾਹਜ਼ਾ ਔਰ ਉਹ ਸਾਰੀਆਂ ਗੱਲਾਂ ਤਾਂ ਜਾਣੀਆਂ ਨਹੀਂ ਚਾਹੀਦੀਆਂ, ਤਾਂ ਜੇ ਤੁਸੀਂ ਉਹਨਾਂ ਨੂੰ ਮੁਲਜ਼ਮਾਂ ਨੂੰ ਜਾਣ ਦੇ ਰਹੇ ਹੋ, ਮੁਲਜ਼ਮ ਮੈਂ ਕਹਿ ਰਿਹਾ, ਹਜੇ ਤਾਂ ਉਹ ਪਤਾ ਲੱਗੂਗਾ ਖੈਰ ਕੀ ਹੈ, ਤਾਂ ਲੱਖਾ ਸਿੰਘ ਸਿਧਾਣਾ ਹਰੀ ਔਰ ਨਾਲ ਆਕਾਸ਼ ਨੂੰ ਜੇ ਤੁਸੀਂ ਕੱਲ ਤੇ ਗੱਲ ਕਿਸੇ ਵੀ ਲੈਵਲ ਤੇ ਪਾਈ ਤਾਂ ਇਹਨਾਂ ਨੂੰ ਵੀ ਜਾਣ ਦਿਓ ਔਰ ਕੱਲ ਦਾ ਟਾਈਮ ਦਿਓ ਜੀ, ਉਦੋਂ ਤੱਕ ਅਸੀਂ ਵੀ ਆ ਜਾਂਗੇ ਸਾਰੇ, ਜੋ ਵੀ ਬਾਕੀ ਸਾਰੇ ਹੈ। ਇਹ ਗੱਲ ਮੇਰੀ ਹੁਣੇ ਐਸਐਸਪੀ ਸਾਹਿਬ ਨਾਲ ਹੋਈ ਹੈ, ਉਹਨਾਂ ਨੇ ਕਿਹਾ ਜੀ ਬਿਲਕੁਲ ਐਂ ਹੀ ਕਰਾਂਗੇ। ਹੁਣ ਫਰਦਰ ਕੁਝ ਮੈਂ ਗੜਬੜ ਦੀ ਆਸ਼ੰਕਾ ਜਤਾਵਾਂ, ਇੰਨੀ ਉਹਨਾਂ ਨਾਲ ਸਹੀ ਗੱਲਬਾਤ ਹੋਣ ਤੋਂ ਬਾਅਦ ਡਜ਼ਨਟ ਲੁੱਕ ਨਾਈਸ। ਸੋ ਪਹਿਲਾਂ ਉਹ ਜਿਵੇਂ ਉਹਨਾਂ ਨੇ ਕਿਹਾ ਉਵੇਂ ਕਾਰਵਾਈ ਕਰਨਗੇ, ਮੈਨੂੰ ਪੂਰੀ ਕਹਿ ਲਓ ਇੱਕ ਉਮੀਦ ਹੈ। ਪਰ ਜੇ ਖੁਦਾ ਨਾ ਖਾਸਤਾ ਕੁਝ ਗੱਲ ਹੋਈ ਤਾਂ ਫਿਰ ਕੱਲ ਤੁਹਾਨੂੰ ਦੱਸਾਂਗੇ ਭਾਈ ਕੀ ਹੋ ਸਕਦਾ। ਫਿਰ ਜੋ ਸਰਕਾਰ ਨਾਲ ਸਾਡੇ ਅੜਿੱਕੇ ਮੜਿੱਕੇ ਚੱਲ ਰਹੇ ਨੇ, ਜੋ ਇਹ ਚੀਜ਼ਾਂ ਕਹਿ ਰਹੇ ਨੇ ਔਰ ਅਸੀਂ ਉਹਨਾਂ ਨੂੰ ਐਕਸਪੋਜ਼ ਕਰ ਰਹੇ ਹਾਂ, ਫਿਰ ਤਾਂ ਇਹਦਾ ਮਤਲਬ ਉਧਰ ਨੂੰ ਜਾਊਗਾ, ਤਾਂ ਫਿਰ ਉਹ ਗੱਲਾਂ ਕਰਾਂਗੇ। ਪਰ ਮੈਂ ਫਿਰ ਦੁਬਾਰਾ ਰਿਪੀਟ ਕਰਕੇ ਆਣਾ ਹੈ ਕਿ ਮੈਨੂੰ ਜਿਸ ਤਰ੍ਹਾਂ ਨਾਲ ਐਸਐਸਪੀ ਸਾਹਿਬ ਨੇ ਦੱਸਿਆ ਔਰ ਜੋ ਜੋ ਕਰ ਰਹੇ ਨੇ ਉਹ ਹੋ ਰਿਹਾ ਅਗਰ ਗਰਾਊਂਡ ਤੇ, ਤਾਂ ਉਹ ਬਹੁਤ ਤਸੱਲੀ ਬਖਸ਼ ਆ। ਮੈਨੂੰ ਹੁਣੇ ਦਾ ਹੁਣੇ ਹੀ ਪਤਾ ਲੱਗ ਜੂਗਾ।